ਸੀ, ਇਸ ਕਰਕੇ ਪਾਣੀ ਦਾ ਜਿਹੜਾ ਵਹਾਅ ਆ ਉਹ ਬਾਹਰ ਨਹੀਂ ਆਇਆ। ਬਟ ਇੱਥੇ ਜਿਹੜਾ ਸਭ ਤੋਂ ਚਿੰਤਾਜਨਕ ਗੱਲ ਇਹ ਆ ਵੀ ਜਿਹੜਾ ਪਾਣੀ ਆ ਉਹ ਬੰਨ੍ਹ ਦੇ ਨਾਲ ਲੱਗ ਚੁੱਕਾ ਔਰ ਜਿਹੜੇ ਆਹ ਨਾਲ ਦੀ ਜ਼ਮੀਨ ਔਰ ਪਿੰਡ ਆ, ਕਰੀਬ ਪੰਜਾਹ ਪਿੰਡ ਜਿਹੜੇ ਆ ਉਹ ਇਸ ਦਰਿਆ ਦੇ ਪੱਧਰ ਤੋਂ, ਪਾਣੀ ਦੇ ਪੱਧਰ ਤੋਂ ਨੀਵੇਂ ਨੇ। ਰੱਬ ਨਾ ਕਰੇ ਜੇ ਕੋਈ ਉੱਨੀ ਇੱਕੀ ਇੱਥੇ ਮਲਕਪੁਰ ਦੇ ਬੰਨ੍ਹ ਤੇ ਹੋ ਜਾਂਦੀ ਆ ਤੇ ਇਹ ਸਾਡੇ ਜ਼ਿਲ੍ਹੇ ਦੇ ਵਿੱਚ ਸਾਡੇ ਜ਼ਿਲ੍ਹੇ ਨੂੰ ਜਾਨੀ ਮਾਲੀ ਬਹੁਤ ਵੱਡਾ ਨੁਕਸਾਨ ਹੋਊਗਾ। ਮੇਰੀ ਹੱਥ ਜੋੜ ਕੇ ਬੇਨਤੀ ਆ ਜੀ ਸਾਰੇ ਭਰਾਵਾਂ ਨੂੰ, ਖਾਸ ਕਰ ਇਸ ਇਲਾਕੇ ਦੇ ਜਿਹੜੇ ਨੌਜਵਾਨ, ਮੈਨੂੰ ਪਤਾ ਆ ਕਿ ਤੁਸੀਂ ਵੱਖ-ਵੱਖ ਲੋਕੇਸ਼ਨਾਂ ਦੇ ਉੱਤੇ ਸੇਵਾ ਕਰ ਰਹੇ ਹੋ, ਸਾਰੇ ਲੋਕੇਸ਼ਨਾਂ ਦੇ ਉੱਤੇ ਇਕੱਠੀ ਸੇਵਾ ਨਹੀਂ ਭੇਜੀ ਜਾ ਸਕਦੀ। ਸੋ ਜਿਹੜੇ ਜਿਹੜੇ ਭਰਾ ਇਹਨਾਂ ਪਿੰਡਾਂ ਦੇ ਆਲੇ ਦੁਆਲੇ ਦੇ ਇਲਾਕੇ ਦੇ ਸਾਡੇ ਰਾਹੋਂ ਤੋਂ ਇੱਧਰਲੇ ਪਿੰਡ ਨੇ, ਉਹਨਾਂ ਨੌਜਵਾਨਾਂ ਨੂੰ ਮੇਰੀ ਬੇਨਤੀ ਆ ਕਿ ਭਰਾਓ, ਤੁਹਾਡੀ ਸੇਵਾ ਦੀ ਮਲਕਪੁਰ ਬੰਨ੍ਹ ਦੇ ਉੱਤੇ ਬੁਰਜੀ ਨੰਬਰ ਪੈਂਹਠ ਦੇ ਉੱਤੇ ਇੱਥੇ ਸਖਤ ਲੋੜ ਆ। ਇਹ ਜਿਹੜਾ ਪੁਆਇੰਟ ਆ ਜਿੱਥੇ ਆਪਾਂ ਧੈਂਗੜਪੁਰ ਪਹਿਲਾਂ ਸੇਵਾ ਕਰਕੇ ਗਏ ਆ, ਉਸ ਤੋਂ ਦੋ ਸੌ ਮੀਟਰ ਦੀ ਦੂਰੀ ਤੇ ਲਹਿੰਦੇ ਵਾਲੇ ਪਾਸੇ ਆ। ਸੋ ਆਓ ਇਕੱਠੇ ਹੋ ਕੇ ਆਪਾਂ ਇੱਕ ਵਾਰੀ ਹੰਭਲਾ ਮਾਰ ਕੇ, ਪੰਜ ਸੱਤ ਦਿਨਾਂ ਦੀ ਗੱਲ ਆ, ਸੋ ਉਸ ਤੋਂ ਬਾਅਦ ਜਿਹੜਾ ਆ ਭਾਖੜੇ ਦਾ ਵੀ ਪੱਧਰ ਲਗਾਤਾਰ ਘਟ ਰਿਹਾ ਆ। ਸੋ ਇਹ ਜਿਹੜੀ ਮੁਸੀਬਤ ਦੀ ਘੜੀ ਆ ਉਹ ਨਿਕਲ ਜਾਣੀ ਹੈ। ਸੋ ਬਰਾਏ ਮਿਹਰਬਾਨੀ ਕਰਕੇ ਤੁਸੀਂ ਜੋ ਹੁਣ ਤੱਕ ਸੇਵਾ ਕੀਤੀ ਆ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਹਰ ਇੱਕ ਨੌਜਵਾਨ ਸਾਥੀ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ ਕਿ ਤੁਹਾਡੇ ਸਹਿਯੋਗ ਨਾਲ ਜਿਹੜਾ ਹੁਣ ਤੱਕ ਆਪਾਂ ਹੁਣ ਪੂਰਾ ਜ਼ਿਲ੍ਹਾ ਜਿਹੜਾ ਸੁਰੱਖਿਅਤ ਰੱਖਿਆ। ਸੋ ਆਓ ਇੱਕ ਵਾਰ ਮਲਕਪੁਰ ਬੰਨ੍ਹ ਦੇ ਉੱਤੇ ਇਕੱਠੇ ਹੋ ਕੇ ਆਪਾਂ ਹੰਭਲਾ ਮਾਰ ਕੇ ਇਸ ਬੰਨ੍ਹ ਨੂੰ ਵੀ ਸੁਰੱਖਿਅਤ ਕਰੀਏ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।